Jagbani, Jagbani, Jagbani. ਹੁਣ ਤੁਸੀਂ ਨੈਸ਼ਨਲ ਐਕਸਪ੍ਰੈਸ ਵੇ ਤੇ ਨੈਸ਼ਨਲ ਹਾਈਵੇ ਦੇ ਉੱਤੇ ਸਾਲਾਨਾ ਪਾਸ ਬੁੱਕ ਕਰ ਸਕਦੇ ਹੋ, ਯਾਨੀ ਕਿ ਪੂਰਾ ਸਾਲ ਫ੍ਰੀ ਚੱਲੇਗਾ, ਸਿਰਫ ਤੇ ਸਿਰਫ ਇੱਕ ਵਾਰ ਰੀਚਾਰਜ ਕਰਨਾ ਪਏਗਾ। ਅੱਜ ਤੋਂ ਸ਼ੁੱਕਰਵਾਰ ਤੋਂ ਇਸ ਦੀ ਬੁਕਿੰਗ ਸ਼ੁਰੂ ਹੋ ਚੁੱਕੀ ਹੈ। ਤਿੰਨ ਹਜ਼ਾਰ ਰੁਪਏ ਦੀ ਸਾਲਾਨਾ ਬੁਕਿੰਗ ਹੈ, ਜਿਹਦੇ ਵਿੱਚ ਤਕਰੀਬਨ ਦੋ ਸੌ ਬਾਰ ਦਾ ਜਿਹੜਾ ਟਰੈਵਲ ਹੈ ਤੁਹਾਨੂੰ ਫ੍ਰੀ ਮਿਲੇਗਾ ਔਰ ਇਹਦੇ ਨਾਲ ਤੁਸੀਂ ਨੈਸ਼ਨਲ ਹਾਈਵੇ ਤੇ ਐਕਸਪ੍ਰੈਸ ਵੇ ਦੇ ਉੱਤੇ ਫ੍ਰੀ ਦੇ ਵਿੱਚ ਜਿਹੜਾ ਆ ਸਫ਼ਰ ਕਰ ਸਕਦੇ ਹੋ। ਸੋ ਪ੍ਰੀ ਬੁਕਿੰਗ ਕਰ ਸਕਦੇ ਹੋ ਔਰ ਬੁਕਿੰਗ ਕਰਨ ਦੇ ਲਈ ਪਹਿਲਾਂ ਤਾਂ ਵੈਰੀਫਾਈ ਕਰਨਾ ਪਏਗਾ ਤੁਹਾਨੂੰ ਤੁਹਾਡਾ ਫਾਸਟੈਗ ਔਰ ਉਸ ਤੋਂ ਬਾਅਦ ਜਿਹੜਾ ਲਿੰਕਡ ਅਕਾਊਂਟ ਹੈ ਉਹਦੇ ਵਿੱਚੋਂ ਤਿੰਨ ਹਜ਼ਾਰ ਦੀ ਪੇਮੈਂਟ ਕਰਨੀ ਪਏਗੀ। ਪੇਮੈਂਟ ਤੋਂ ਬਾਅਦ ਦੋ ਘੰਟਿਆਂ ਦੇ ਅੰਦਰ ਇਹ ਤੁਹਾਡਾ ਜਿਹੜਾ ਐਕਟੀਵੇਟ ਹੋ ਜਾਏਗਾ ਤੇ ਉਸ ਤੋਂ ਬਾਅਦ ਤੁਸੀਂ ਪੂਰੇ ਸਾਲ ਦੇ ਲਈ ਟਰੈਵਲ ਕਰ ਸਕਦੇ ਹੋ। ਸਾਲ ਦੇ ਲਈ ਸਿਰਫ ਦੇਣਾ ਪਏਗਾ ਤਿੰਨ ਹਜ਼ਾਰ ਰੁਪਇਆ ਔਰ ਇਹਦੇ ਵਿੱਚ ਦੋ ਸੌ ਵਾਰ ਦਾ ਸਫ਼ਰ ਜਿਹੜਾ ਤੈਅ ਹੋਏਗਾ, ਯਾਨੀ ਕਿ ਨਾਨ ਕਮਰਸ਼ੀਅਲ ਵਹੀਕਲ ਦਾ ਹੋਏਗਾ। ਤੁਹਾਡੇ ਘਰ ਦੀ ਕੋਈ ਜੀਪ ਹੈ, ਵੈਨ ਹੈ, ਤੁਹਾਡੀ ਕੋਈ ਗੱਡੀ ਹੈ ਜਿਹੜੀ ਕਿ ਨਾਨ ਕਮਰਸ਼ੀਅਲ ਹੈ, ਉਸ ਦਾ ਤੁਸੀਂ ਪਾਸ ਬਣਾ ਸਕਦੇ ਹੋ ਔਰ ਇਹਦੇ ਲਈ ਤੁਹਾਨੂੰ ਤਿੰਨ ਹਜ਼ਾਰ ਦੇਣਾ ਪਏਗਾ। ਇਹਦੇ ਵਿੱਚ ਇੱਕ ਚੀਜ਼ ਬਹੁਤ ਨੋਟ ਕਰਨ ਵਾਲੀ ਹੈ, ਜਿਹੜਾ ਕੋਈ ਪ੍ਰਾਈਵੇਟ ਟੋਲ ਹੈ ਜਾਂ ਕੋਈ ਸਟੇਟ ਟੋਲ ਹੈ, ਉਸ ਨੂੰ ਐਗਜ਼ੈਂਪਟ ਨਹੀਂ ਮਿਲੇਗਾ, ਯਾਨੀ ਕਿ ਜੇ ਕੋਈ ਸਟੇਟ ਲੈਵਲ ਦਾ ਟੋਲ ਹੈ ਤਾਂ ਉਸ ਦੀ ਫੀਸ ਤੁਹਾਨੂੰ ਦੇਣੀ ਪਏਗੀ। ਸਿਰਫ ਨੈਸ਼ਨਲ ਹਾਈਵੇ, ਐਕਸਪ੍ਰੈਸ ਵੇ ਦੇ ਉੱਤੇ ਹੀ ਤੁਹਾਨੂੰ ਇਹ ਜਿਹੜਾ ਆ ਛੋਟ ਮਿਲੇਗੀ। ਪੰਦਰਾਂ ਅਗਸਤ ਤੋਂ, ਅੱਜ ਤੋਂ ਯਾਨੀ ਕਿ ਲਾਗੂ ਹੋ ਗਈ ਹੈ ਬੁਕਿੰਗ ਔਰ ਤੁਸੀਂ ਬੁੱਕ ਕਰ ਸਕਦੇ ਹੋ। ਬੁੱਕ ਕਰਨ ਦੇ ਲਈ ਆਪਣਾ ਵੈਰੀਫਾਈ ਜਿਹੜਾ ਤੁਹਾਡਾ ਫਾਸਟੈਗ ਹੈ, ਉਸ ਨੂੰ ਵੈਰੀਫਾਈ ਪਹਿਲਾਂ ਤੇ ਜੇ ਨਹੀਂ ਵੈਰੀਫਾਈ, ਉਸ ਨੂੰ ਵੈਰੀਫਾਈ ਕਰਾਉਣਾ ਹੈ। ਉਸ ਤੋਂ ਬਾਅਦ ਲਿੰਕਡ ਨੰਬਰ ਤੋਂ ਤਿੰਨ ਹਜ਼ਾਰ ਦੀ ਪੇਮੈਂਟ ਕਰਨੀ ਹੈ ਤੇ ਦੋ ਘੰਟਿਆਂ ਦੇ ਅੰਦਰ ਅੰਦਰ ਇਹ ਸਕੀਮ ਤੁਹਾਡੇ ਲਾਗੂ ਹੋ ਜਾਏਗੀ। ਪੰਦਰਾਂ ਅਗਸਤ ਤੋਂ ਲਾਗੂ ਹੋਇਆ ਹੈ ਨਵਾਂ ਟੋਲ ਪਾਸ। ਤੁਸੀਂ ਇੱਕ ਸਾਲ ਦੇ ਲਈ ਪਾਸ ਬਣਾ ਸਕਦੇ ਹੋ, ਜਿਹਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਰੁਪਏ ਲੱਗਦੇ ਨੇ ਔਰ ਉਸ ਤੋਂ ਦੋ ਘੰਟਿਆਂ ਦੇ ਬਾਅਦ ਤੁਹਾਡਾ ਪਾਸ ਐਕਟੀਵੇਟ ਹੋ ਸਕਦਾ ਹੈ ਤੇ ਦੋ ਸੌ ਟ੍ਰਿਪ ਜਿਹੜੇ ਆ ਤੁਹਾਨੂੰ ਫ੍ਰੀ ਮਿਲਣਗੇ। ਔਰ ਇਹ ਪੂਰੀ ਜਿਹੜੀ ਸਕੀਮ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਨਾਨ ਕਮਰਸ਼ੀਅਲ ਜਿਹੜੇ ਤੁਹਾਡੇ ਸਾਧਨ ਨੇ, ਜਿਹਦੇ ਵਿੱਚ ਕੋਈ ਜੀਪ ਆ ਸਕਦੀ ਹੈ, ਵੈਨ ਆ ਸਕਦੀ ਹੈ ਜਾਂ ਤੁਹਾਡੇ ਘਰ ਦੀ ਕੋਈ ਗੱਡੀ ਜਿਹੜੀ ਕਿ ਨਾਨ ਕਮਰਸ਼ੀਅਲ ਹੈ, ਉਸ ਨੂੰ ਉਸ ਦੇ ਤਹਿਤ ਜਿਹੜਾ ਤੁਸੀਂ ਇਸ ਨੂੰ ਬੁੱਕ ਕਰ ਸਕਦੇ ਹੋ। ਔਰ ਕਿਉਂਕਿ ਇਹਦੇ ਨਾਲ ਤੁਹਾਡੇ ਪੈਸੇ ਵੀ ਜਿਹੜੇ ਨੇ ਰੇਡੀਓ ਫ੍ਰੀਕੁਐਂਸੀ ਆਇਡੈਂਟੀਫਾਈ ਯਾਨੀ ਕਿ ਰਿਫਟ ਦੇ ਨਾਲ ਕੱਟੇ ਜਾਣਗੇ, ਤੁਹਾਨੂੰ ਟੋਲ ਪਲਾਜ਼ੇ ਦੇ ਉੱਤੇ ਖੱਜਲ ਖੁਆਰੀ ਤੋਂ ਵੀ ਬਚਿਆ ਜਾਏਗਾ, ਆਟੋਮੈਟਿਕਲੀ ਕੱਟੇ ਜਾਣਗੇ। ਔਰ ਦੋ ਸੌ ਟ੍ਰਿਪ ਜਿਹੜਾ ਆ ਉਹ ਫ੍ਰੀ ਦੱਸਿਆ ਜਾ ਰਿਹਾ। ਪੰਦਰਾਂ ਅਗਸਤ ਯਾਨੀ ਕਿ ਅੱਜ ਤੋਂ ਇਹ ਬੁਕਿੰਗ ਸ਼ੁਰੂ ਹੋ ਗਈ ਹੈ। ਤੁਸੀਂ ਬੁਕਿੰਗ ਕਰਕੇ ਆਪਣਾ ਟੋਲ ਦਾ ਜਿਹੜਾ ਬਚਾ ਸਕਦੇ ਹੋ ਜੇ ਤੁਸੀਂ ਰੈਪਿਡ ਫਾਇਰ ਜਿਹੜਾ ਟਰੈਵਲਰ ਹੋ। ਔਰ ਇੱਕ ਬੰਨੇ ਇੱਕ ਇਹ ਚੀਜ਼ ਦੇਖਣ ਵਾਲੀ ਹੈ ਕਿ ਇਹਦੇ ਨਾਲ ਉਹਨਾਂ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ ਜਿਹੜੇ ਕਿ ਬਹੁਤ ਜ਼ਿਆਦਾ ਟਰੈਵਲ ਕਰਦੇ ਨੇ ਔਰ ਜਿਨ੍ਹਾਂ ਦੇ ਅਕਸਰ ਪੈਸੇ ਜਿਹੜੇ ਨੇ ਉਹ ਟੋਲ ਦੇ ਵਿੱਚ ਜ਼ਿਆਦਾ ਖਰਚੇ ਜਾਂਦੇ ਨੇ। ਯਾਨੀ ਕਿ ਹੁਣ ਐਨੂਅਲ ਟੋਲ ਲੱਗੇਗਾ ਔਰ ਐਨੂਅਲ ਜਿਹੜਾ ਆ ਤੁਸੀਂ ਤਿੰਨ ਹਜ਼ਾਰ ਦੇ ਵਿੱਚ ਬੁੱਕ ਕਰ ਸਕਦੇ ਹੋ ਔਰ ਦੋ ਸੌ ਟ੍ਰਿਪ ਮਿਲਣਗੇ। ਆਪਣੀ ਜਿਹੜੀ ਨਾਨ ਕਮਰਸ਼ੀਅਲ ਗੱਡੀ ਹੈ, ਤੁਹਾਡੀ ਘਰੇਲੂ ਗੱਡੀ ਹੈ, ਉਸ ਦੇ ਤੁਸੀਂ ਇਹਦੇ ਨਾਲ ਲਿੰਕ ਕਰ ਸਕਦੇ ਹੋ ਔਰ ਉਹਦੇ ਵਿੱਚ ਤੁਹਾਨੂੰ ਛੋਟ ਮਿਲੇਗੀ। ਪਰ ਇਹਦੇ ਵਿੱਚ ਇੱਕ ਚੀਜ਼ ਇਹ ਆ ਕਿ ਜਿਹੜੇ ਸਟੇਟ ਲੈਵਲ ਦੇ ਨੇ, ਯਾਨੀ ਕਿ ਜਿਹੜੇ ਸਟੇਟ ਲੈਵਲ ਦਾ ਕੋਈ ਟੋਲ ਹੈ ਜਾਂ ਫਿਰ ਜਿਹੜਾ ਕੋਈ ਪ੍ਰਾਈਵੇਟ ਟੋਲ ਹੈ, ਉਸ ਦੇ ਪੈਸੇ ਤੁਹਾਨੂੰ ਉਤਾਰਨੇ ਪੈਣਗੇ, ਉਹਨਾਂ ਦੇ ਵਿੱਚ ਕਿਸੇ ਤਰੀਕੇ ਦੀ ਛੋਟ ਨਹੀਂ ਹੈ। ਨੈਸ਼ਨਲ ਹਾਈਵੇ ਔਰ ਐਕਸਪ੍ਰੈਸ ਵੇ ਦੇ ਉੱਤੇ ਤੁਹਾਨੂੰ ਇਸ ਦੇ ਉੱਤੇ ਛੋਟ ਮਿਲੇਗੀ ਔਰ ਇਹ ਛੋਟ ਜਿਹੜੀ ਹੈ ਦੋ ਸੌ ਟ੍ਰਿਪ ਯਾਨੀ ਕਿ ਤਿੰਨ ਹਜ਼ਾਰ ਰੁਪਇਆ ਦੋ ਸੌ ਟ੍ਰਿਪ ਪੂਰੇ ਸਾਲ ਦੇ ਲਈ ਮੁਫਤ ਦਿੱਤੇ ਜਾ ਰਹੇ ਨੇ। ਸੋ ਵੱਡੀ ਖਬਰ ਹੈ ਔਰ ਨੈਸ਼ਨਲ ਹਾਈਵੇ ਦੇ ਵੱਲੋਂ, ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਇਹ ਵੱਡੀ ਸਹੂਲਤ ਅੱਜ ਦੇ ਦਿਨ ਪੰਦਰਾਂ ਅਗਸਤ ਵਾਲੇ ਦਿਨ ਦਿੱਤੀ ਗਈ ਹੈ। ਔਰ ਨੈਸ਼ਨਲ ਐਕਸਪ੍ਰੈਸਵੇ, ਨੈਸ਼ਨਲ ਹਾਈਵੇ ਤੇ ਐਕਸਪ੍ਰੈਸਵੇ ਦੇ ਉੱਤੇ ਤੁਸੀਂ ਜਿਹੜਾ ਆ ਫ੍ਰੀ ਦੇ ਵਿੱਚ ਟਰੈਵਲ ਕਰ ਸਕਦੇ ਹੋ, ਯਾਨੀ ਕਿ ਤਿੰਨ ਹਜ਼ਾਰ ਦੀ ਸਾਲਾਨਾ ਬੁਕਿੰਗ ਦੇ ਨਾਲ ਤੁਹਾਨੂੰ ਮੁਫਤ ਮਿਲੇਗਾ ਪੂਰੇ ਸਾਲ ਦਾ ਸਫ਼ਰ। ਸੋ ਫਿਲਹਾਲ ਇਹ ਬਹੁਤ ਵੱਡੀ ਖਬਰ ਹੈ, ਅੱਜ ਤੋਂ ਇਹਦੀ ਬੁਕਿੰਗ ਸ਼ੁਰੂ ਹੋ ਗਈ ਆ ਔਰ ਬੁਕਿੰਗ ਕਰਨ ਦੇ ਲਈ ਤੁਹਾਨੂੰ ਵੈਰੀਫਾਈ ਕਰਨਾ ਪਏਗਾ ਆਪਣਾ ਫਾਸਟੈਗ, ਫਿਰ ਰਜਿਸਟਰ ਨੰਬਰ ਤੋਂ ਤਿੰਨ ਹਜ਼ਾਰ ਦੀ ਪੇਮੈਂਟ ਔਰ ਦੋ ਘੰਟਿਆਂ ਦੇ ਅੰਦਰ ਅੰਦਰ ਇਹ ਲਾਗੂ ਹੋ ਜਾਏਗਾ, ਯਾਨੀ ਕਿ ਤੁਹਾਡਾ ਚਾਲੂ ਹੋ ਜਾਏਗਾ।
ਸਰ, ਅੱਜ ਜਿਹੜਾ ਟੋਲ ਪਲਾਜ਼ਾ ਦੇ ਉੱਪਰ ਸਰਕਾਰ ਵੱਲੋਂ ਸਕੀਮ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਹਾਂਜੀ ਹਾਂਜੀ ਬਿਲਕੁਲ ਸਰ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ, ਜੈ ਸ਼੍ਰੀ ਰਾਮ। ਮਾਨਯ ਮੰਤਰੀ ਸ਼੍ਰੀ ਨਿਤਿਨ ਗਡਕਰੀ ਜੀ ਦਾ ਅੱਜ ਤੋਂ ਦੋ ਮਹੀਨੇ ਪਹਿਲੇ ਜੋ ਸੰਸਦ ਦੇ ਵਿੱਚ ਬਿਆਨ ਆਇਆ ਸੀ ਕਿ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਐਨੂਅਲ ਪਾਸ ਆ, ਉਹ ਲਾਂਚ ਕੀਤਾ ਜਾਏਗਾ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਉਹ ਜਿਹੜਾ ਪਾਸ ਹੈਗਾ ਆ, ਉਹ ਅੱਜ ਲਾਂਚ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਤੁਹਾਨੂੰ ਤਿੰਨ ਹਜ਼ਾਰ ਨਾਲ ਇੱਕ ਸਾਲ ਦੀ ਵੈਲਿਡਿਟੀ, ਦੋ ਸੌ ਟ੍ਰਿਪ ਮਿਲਣਗੇ। ਐਨ ਐਚ ਏ ਆਈ ਦਾ ਕੋਈ ਵੀ ਪਲਾਜ਼ਾ ਹੋਏਗਾ, ਤੁਸੀਂ ਉਸ ਪਲਾਜ਼ੇ ਨੂੰ ਦੋ ਸੌ ਵਾਰ ਕ੍ਰੋਸ ਕਰ ਸਕਦੇ ਹੋ। ਉਹਦੇ ਵਿੱਚ ਸਟੇਟ ਐਂਡ ਐਕਸਪ੍ਰੈਸ ਵੇ ਜਿਹੜਾ ਹੈਗਾ, ਉਹ ਇਨਕਲੂਡ ਨਹੀਂ ਕੀਤਾ ਹੋਇਆ। ਓਨਲੀ ਇਹ ਪਾਸ ਹੈ ਜਿਹੜਾ ਤੁਹਾਡਾ, ਇਹ ਨੈਸ਼ਨਲ ਹਾਈਵੇ ਤੇ ਕੰਮ ਕਰੇਗਾ। It means ਤੁਸੀਂ ਮੰਨ ਕੇ ਚੱਲੋ ਤੇ ਪੰਦਰਾਂ ਰੁਪਏ ਪਰ ਪਲਾਜ਼ਾ ਦੀ ਜਿਹੜੀ।